ਸਰਵਣ ਦਾਸ ਗੁਰਾਂ ਨੇ ਬੀੜਾ ਧਰਮ ਕਰਮ ਦਾ ਚੱਕਿਆ। ਪਿੱਪਲ ਦਾਸ ਪਿਤਾ ਨੇ ਜਿੱਥੇ ਕੀਤੀ ਕੋ ਤਪੱਸਿਆ, ਸਰਵਣ ਦਾਸ ਗੁਰਾਂ ਨੇ ਬੀੜਾ ਧਰਮ ਕਰਮ ਦਾ ਚੱਕਿਆ। ਬੱਲਾ ਪਿੰਡ ਵਿੱਚ ਬੇਗਮਪੁਰ ਤੋਂ, ਬੱਲਾ ਪਿੰਡ ਵਿੱਚ ਬੇਗਮਪੁਰ ਤੋਂ ਨੂਰੀ ਜੋਤਾਂ ਕਲੀਆਂ। ਗੁਰੂ ਜੀ ਤੇਰੇ ਮਿਸ਼ਨ ਦੀਆਂ, ਮਿਸ਼ਨ ਦੀਆਂ ਕਰ ਕਰ ਕਲਾਂ ਚਲੀਆਂ। ਗੁਰੂ ਜੀ ਤੇਰੇ ਮਿਸ਼ਨ ਦੀਆਂ, ਮਿਸ਼ਨ ਦੀਆਂ ਕਰ ਕਰ ਕਲਾਂ ਚਲੀਆਂ। ਗੁਰੂ ਜੀ ਤੇਰੇ, ਗੁਰੂ ਜੀ ਤੇਰੇ ਮਿਸ਼ਨ ਦੀਆਂ। ਰੂਪ ਹਰੀ ਦਾ ਹਰੀ ਦਾਸ ਗੁਰੂ ਹਰ ਹਰ ਨਾਮ ਜਪਾਇਆ। ਸਤਿਗੁਰ ਗਰੀਬ ਦਾਸ ਗੁਰਾਂ ਨੇ ਜਨਮ ਲੇਖੇ ਵਿੱਚ ਲਾਇਆ। ਰੂਪ ਹਰੀ ਦਾ ਹਰੀ ਦਾਸ ਗੁਰੂ ਹਰ ਹਰ ਨਾਮ ਜਪਾਇਆ। ਸਤਿਗੁਰ ਗਰੀਬ ਦਾਸ ਗੁਰਾਂ ਨੇ ਜਨਮ ਲੇਖੇ ਵਿੱਚ ਲਾਇਆ। ਫੁੱਲਾਂ ਦੇ ਵਿੱਚ ਪੈਣ ਭੁਲੇਖੇ, ਕਹਿੰਦੀਆਂ ਹੱਸ ਕੇ ਕਲੀਆਂ। ਗੁਰੂ ਜੀ ਤੇਰੇ, ਗੁਰੂ ਜੀ ਤੇਰੇ ਮਿਸ਼ਨ ਦੀਆਂ, ਮਿਸ਼ਨ ਦੀਆਂ ਕਰ ਕਰ ਕਲਾਂ ਚਲੀਆਂ। ਗੁਰੂ ਜੀ ਤੇਰੇ ਮਿਸ਼ਨ ਦੀਆਂ, ਮਿਸ਼ਨ ਦੀਆਂ ਕਰ ਕਰ ਕਲਾਂ ਚਲੀਆਂ। ਗੁਰੂ ਜੀ ਤੇਰੇ, ਗੁਰੂ ਜੀ ਤੇਰੇ ਮਿਸ਼ਨ ਦੀਆਂ। ਜੋਤ ਨਿਰੰਜਨ ਦਾਸ ਗੁਰੂ ਜੀ ਗੁਰਾਂ ਦਾ ਹੁਕਮ ਬਜਾਉਂਦੇ। ਜੋਤ ਨਿਰੰਜਨ ਦਾਸ ਗੁਰੂ ਜੀ ਗੁਰਾਂ ਦਾ ਹੁਕਮ ਬਜਾਉਂਦੇ।
ਰਾਮਾਨੰਦ ਸੀ ਵਿੱਚ ਹਜ਼ੂਰੀ ਆਪਣਾ ਫਰਜ਼ ਨਿਭਾਉਂਦੇ। ਸਿਫਤ ਕਰਾਂ ਕੀ ਮੈਂ ਅਰਸ਼ਾਂ ਦੇ ਤਾਰੇ ਦੀ, ਸੰਤਾਂ ਵਿੱਚੋਂ ਪੂਰਨ ਸੰਤ ਪਿਆਰੇ ਦੀ। ਸਿਫਤ ਕਰਾਂ ਕੀ ਮੈਂ ਅਰਸ਼ਾਂ ਦੇ ਤਾਰੇ ਦੀ, ਸੰਤਾਂ ਵਿੱਚੋਂ ਪੂਰਨ ਸੰਤ ਪਿਆਰੇ ਦੀ। ਰਾਮਾਨੰਦ ਜੀ ਐਸਾ ਕਰਮ ਕਮਾ ਗਏ ਨੇ, ਜਾਂਦੇ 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 ਕੌਮ ਦੀ ਅਣਖ ਜਗਾ ਗਏ ਨੇ। ਰਾਮਾਨੰਦ ਜੀ ਐਸਾ ਕਰਮ ਕਮਾ ਗਏ ਨੇ, ਜਾਂਦੇ ਜਾਂਦੇ ਕੌਮ ਦੀ ਅਣਖ ਜਗਾ ਗਏ ਨੇ। ਜੋਤ ਨਿਰੰਜਨ ਦਾਸ ਗੁਰੂ ਜੀ ਗੁਰਾਂ ਦਾ ਹੁਕਮ ਬਜਾਉਂਦੇ, ਰਾਮਾਨੰਦ ਸੀ ਵਿੱਚ ਹਜ਼ੂਰੀ ਆਪਣਾ ਫਰਜ਼ ਨਿਭਾਉਂਦੇ। ਰਤੂ ਰੰਧਾਵੇ ਬੋਲ ਨੇ ਮਿੱਠੇ, ਰਤੂ ਰੰਧਾਵੇ ਬੋਲ ਨੇ ਮਿੱਠੇ, ਖੰਡ ਮਿਸ਼ਰੀ ਦੀਆਂ ਡਲੀਆਂ। ਗੁਰੂ ਜੀ ਤੇਰੇ ਮਿਸ਼ਨ ਦੀਆਂ, ਮਿਸ਼ਨ ਦੀਆਂ ਕਰ ਕਰ ਗੱਲਾਂ ਚੱਲੀਆਂ। ਗੁਰੂ ਜੀ ਤੇਰੇ, ਗੁਰੂ ਜੀ ਤੇਰੇ ਮਿਸ਼ਨ ਦੀਆਂ, ਗੁਰੂ ਜੀ ਤੇਰੇ ਮਿਸ਼ਨ ਦੀਆਂ, ਗੁਰੂ ਜੀ ਤੇਰੇ ਮਿਸ਼ਨ ਦੀਆਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰੀ ਫੇਰ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਅਤੇ ਵੈਲਫੇਅਰ ਸੁਸਾਇਟੀ ਰਹੀਮਪੁਰ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਅੱਜ ਦੇ ਸ਼ੁਭ ਅਵਸਰ ਦੀਆਂ ਲੱਖ ਲੱਖ ਵਧਾਈਆਂ ਹੋਣ। ਸਭ ਦੀ ਯਾਤਰਾ ਸਫਲ ਹੋਵੇ, ਸ਼ੁਭ ਮਨੋਕਾਮਨਾ ਪੂਰੀਆਂ ਹੋਣ, ਸਭ ਦੇ ਕਾਜ ਰਾਸ ਹੋਣ, ਸਭ ਦਾ ਭਲਾ ਹੋਵੇ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਗੁਰਸਵਾਮੀ ਸਰਵਨ ਦਾਸ ਮਹਾਰਾਜ ਜੀ, ਅਕਾਲ ਪੁਰਖ ਅੰਤਰਜਾਮੀ ਕਿਰਪਾ ਬਣਾਏ ਰੱਖਣੀ। ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਨੂੰ ਪੂਰਨ ਦੇਹ ਅਰੋਗਤਾ, ਲੰਬੀ ਆਯੂ ਬਖਸ਼ਿਸ਼ ਕਰਨੀ, ਡੇਰੇ ਖੇੜੇ ਆਬਾਦ ਰੱਖਣੇ, ਵਿਸ਼ਵ ਚ ਸੁਖ ਸ਼ਾਂਤੀ ਰੱਖਣੀ, ਸਭ ਦਾ ਹੀ ਭਲਾ ਕਰਨਾ। ਜੈ ਗੁਰਦੇਵ ਸਤਨਾਮ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ ਮਹਰਸ਼ੀ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ। ਸਰਬ ਭੇਖ ਭਗਵਾਨ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ। ਸੋ ਅੱਜ ਦੇ ਇਸ ਵਿਸ਼ਾਲ ਸੰਤ ਸੰਮੇਲਨ ਦੇ ਵਿੱਚ ਰਵਿਦਾਸੀਆ ਸਮਾਜ ਦੇ ਧਰਮ ਗੁਰੂ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨੀ ਦੀਦਾਰੇ ਦੇ ਰਹੇ ਨੇ। ਆਪਾਂ ਬਹੁਤ ਹੀ ਵਡਭਾਗੀ ਜੀਵ ਹੈ ਕਿ ਅੱਜ ਹਜ਼ੂਰ ਮਹਾਰਾਜ ਜੀ ਸਾਡੇ ਨਗਰ ਵਿੱਚ ਚੱਲ ਕੇ ਸੰਗਤਾਂ ਨੂੰ ਨਿਹਾਲ ਕਰਨ ਵਾਸਤੇ ਆਏ ਨੇ। ਸੋ ਅੱਜ ਦੇ ਇਸ ਸਮਾਗਮ ਵਿੱਚ ਜੋ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਇੰਦਰਜੀਤ ਬੱਦਣ ਜੀ, ਸਤਪਾਲ ਭਾਰਦਵਾਜ ਜੀ, ਜਸਵੀਰ ਬਬਲੂ ਜੀ, ਸਮੀਰ ਬੇਕਰੀ, ਗੁਰਮੇਲ ਜੀ ਮੈਨੇਜਰ ਸਾਹਿਬ, ਮਾਸਟਰ ਓਮ ਲਾਲ ਜੀ ਭਗਤ ਨਗਰ ਤੋਂ, ਸੁਨੀਲ ਕੁਮਾਰ ਪੁਰਹੀਰਾ, ਪ੍ਰਦੀਪ ਕੁਮਾਰ ਜੀ, ਜਿਨ੍ਹਾਂ ਨੇ ਅੱਜ ਦੀ ਸੇਵਾ ਜੋ ਕਲੇਰ ਕੰਠ ਨੇ ਜੋ ਇੱਥੇ ਸ਼ਬਦ ਗਾਇਨ ਕਰਨਾ ਹੈ, ਉਸ ਦੀ ਜਿੰਨੀ ਵੀ ਸੇਵਾਵਾਂ ਨੇ ਉਹ ਸਾਰੀਆਂ ਇਸ ਪਰਿਵਾਰ ਵੱਲੋਂ ਸੁਨੀਲ ਕੁਮਾਰ ਜੀ ਪੁਰਹੀਰਾ ਵਾਲੇ ਵੱਲੋਂ ਕੀਤੀਆਂ ਗਈਆਂ ਨੇ। ਸੋ ਡਾਕਟਰ ਪਾਲ ਜੀ, ਸੁਰਿੰਦਰ ਕੁਮਾਰ ਰਵਿਦਾਸੀਆ ਜੀ, ਜਤਿੰਦਰ ਬੱਦਲ ਜੀ। ਸੋ ਸਾਧ ਸੰਗਤ ਜੀਓ, ਅੱਜ ਦੇ ਇਸ ਸੰਤ ਸੰਮੇਲਨ ਵਿੱਚ ਹਾਜ਼ਰੀਆਂ ਭਰਨ ਦਾ ਇਹੀ ਫਾਇਦਾ ਹੈ ਕਿ ਆਪਾਂ ਕਿੰਨਾ ਕੁ ਪਰਪੱਕ ਹੈ, ਕਿੰਨਾ ਕੁ ਨਿਛਾਵਰ ਹੈ ਆਪਾਂ ਸਤਿਗੁਰ ਦੇ ਚਰਨਾਂ ਵਿੱਚ, ਕਿੰਨੇ ਕੁ ਨਿਸ਼ਠਾਵਾਨ ਹੈ ਸਤਿਗੁਰ ਦੇ ਪ੍ਰਵਚਨਾਂ ਦੇ ਉੱਤੇ। ਜੋ ਸਤਿਗੁਰ ਜੀ ਸਾਨੂੰ ਪ੍ਰਵਚਨ ਕਰਦੇ ਨੇ, ਜੋ ਸਾਨੂੰ ਹੁਕਮ ਕਰਦੇ ਨੇ, ਕੀ ਅਸੀਂ ਉਹਨਾਂ ਹੁਕਮਾਂ ਦੇ ਉੱਤੇ ਪਹਿਰਾ ਦੇਣ ਦੇ ਪਾਬੰਦ ਹਾਂ? ਕੀ ਅਸੀਂ ਪਹਿਰਾ ਦਿੰਦੇ ਹਾਂ? ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਸਾਰਿਆਂ ਨੇ ਇੱਕ ਵੀਡੀਓ ਵੇਖੀ ਹੈ ਜੋ ਇਟਲੀ ਦੇ ਵਿੱਚੋਂ ਸੈਂਡੀ ਰੋਪਾ ਵੱਲੋਂ ਬੋਲੀ ਗਈ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਇਹੋ ਜਿਹੇ ਸ਼ਬਦ ਬੋਲੇ ਗਏ ਕਿ ਆਪਾਂ ਸੁਣ ਵੀ ਨਹੀਂ ਸਕਦੇ। ਔਰ ਕਿੰਨੀਆਂ ਪੰਜਾਬ ਦੇ ਅੰਦਰ ਨਹੀਂ, ਪੂਰੇ ਵਿਸ਼ਵ ਦੇ ਅੰਦਰ ਕਿੰਨੇ ਗੁਰੂ ਰਵਿਦਾਸ ਗੁਰੂ ਘਰ ਨੇ ਔਰ ਕਿੰਨੀਆਂ ਸੰਤ ਸੰਮੇਲਨ ਕਮੇਟੀਆਂ ਨੇ, ਪੰਜਾਬ ਦੇ ਅੰਦਰ ਕਿੰਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਡੇਰੇ ਚੱਲਦੇ ਨੇ। ਕੀ ਆਪਾਂ ਉਸ ਦੇ ਉੱਤੇ ਕਿਸੇ ਤਰ੍ਹਾਂ ਦੀ ਕਾਰਵਾਈ ਕਰਨ ਦੇ ਲਈ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਗਾਂਹ ਤੋਂ ਕੋਈ ਵੀ ਇਹੋ ਜਿਹੀ ਸ਼ਰਾਰਤਬਾਜ਼ੀ ਨਾ ਕਰੇ ਜੋ ਸਮਾਜ ਦੇ ਵਿੱਚ ਆਪਸ ਵਿੱਚ ਹੀ ਕੋਈ ਭੇਦਭਾਵ ਪੈਦਾ ਕਰਦੀ ਹੋਵੇ। ਆਪਾਂ ਭਾਈਚਾਰਕ ਸਾਂਝ ਜਿਹੜੀ ਆ ਉਹ ਕਾਇਮ ਕਰਕੇ ਰੱਖਣੀ ਹੈ, ਆਪਾਂ ਮਿਲ ਵਰਤ ਕੇ ਚੱਲਣਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਲੜ ਲੱਗ ਕੇ ਲੱਗਣਾ ਚੱਲਣਾ, ਔਰ ਜੋ ਹਜ਼ੂਰ ਮਹਾਰਾਜ ਜੀ ਸਾਨੂੰ ਹੁਕਮ ਕਰਦੇ ਨੇ ਉਸ ਹੁਕਮ ਨੂੰ ਆਪਾਂ ਆਪਣੇ ਜੀਵਨ ਦੇ ਅੰਦਰ ਢਾਲਣਾ, ਔਰ ਜਿੰਨੇ ਘਰੇਲੂ ਕਾਰਜ ਨੇ, ਜਿੰਨੇ ਵੀ ਸਾਡੇ ਘਰੇਲੂ ਕਾਰਜ ਨੇ ਉਹ ਅੰਮ੍ਰਿਤ ਬਾਣੀ ਦੇ ਨਾਲ ਕਰਨੇ ਨੇ। ਸਾਧ ਸੰਗਤ ਜੀ, ਜੋ ਹੁਕਮਨਾਮਾ ਸਾਨੂੰ ਕਾਂਸ਼ੀ ਮੰਦਰ ਤੋਂ ਆਉਂਦਾ ਹੈ, ਕਾਂਸ਼ੀ ਮੰਦਰ ਦੇ ਅੰਦਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤ ਬਾਣੀ ਹੈ ਔਰ ਕਾਂਸ਼ੀ ਮੰਦਰ ਦੇ ਉੱਤੇ ਹਰ ਦਾ ਨਿਸ਼ਾਨ ਝੁੱਲਦਾ ਹੈ ਔਰ ਉੱਥੋਂ ਸਾਨੂੰ ਹਮੇਸ਼ਾ ਹੀ ਸੰਦੇਸ਼ ਮਿਲਦਾ ਹੈ ਕਿ ਜੈ ਗੁਰਦੇਵ ਧੰਨ ਗੁਰਦੇਵ ਕਹਿ ਕੇ ਬੋਲਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਕਾਰਜ ਅੰਮ੍ਰਿਤ ਬਾਣੀ ਨਾਲ ਕਰੀਏ ਔਰ ਹਮੇਸ਼ਾ ਜੈ ਗੁਰਦੇਵ ਧੰਨ ਗੁਰਦੇਵ ਕਹਿ ਕੇ ਬੁਲਾਈਏ ਔਰ ਆਪਣੇ ਗੁਰੂ ਘਰਾਂ ਦੇ ਅੰਦਰ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਕਰਕੇ ਹਰ ਦੇ ਨਿਸ਼ਾਨ ਚਲਾਈਏ। ਇਹੀ ਸਾਡਾ ਜ਼ਿੰਦਗੀ ਦਾ ਇੱਕ ਪ੍ਰਣ ਹੋਣਾ ਚਾਹੀਦਾ ਹੈ। ਤਾਈਓ ਅਸੀਂ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਤੋਂ ਜੋ ਨਾਮਦਾਨ ਦੀ ਦਾਤ ਬਖਸ਼ਿਸ਼ ਕੀਤੀ ਹੈ ਉਸ ਤੇ ਅਮਲੀ ਜਾਮਾ ਪਹਿਨਾ ਸਕਦੇ ਹਾਂ। ਸੋ ਮੈਂ ਬੇਨਤੀ ਕਰਾਂਗਾ ਵਰਿੰਦਰ ਦਾਸ ਬੱਬੂ ਜੀ ਜੋ ਡੇਰਾ ਹਜੂਰ ਸੱਚਖੰਡ ਬੱਲਾਂ ਵਿਖੇ ਬਹੁਤ ਹੀ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਨੇ ਔਰ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਨਾਲ ਬਹੁਤ ਵਡਮੁੱਲੀਆਂ ਸੇਵਾਵਾਂ ਨਿਭਾਈਆਂ ਨੇ ਔਰ ਹਮੇਸ਼ਾ ਹੀ ਸੰਤ ਰਾਮਾਨੰਦ ਮਹਾਰਾਜ ਜੀ ਦਾ ਬੱਬੂ ਜੀ ਦੇ ਉੱਪਰ ਹਮੇਸ਼ਾ ਹੀ ਆਸ਼ੀਰਵਾਦ ਰਿਹਾ ਔਰ ਉਹਨਾਂ ਦੇ ਆਸ਼ੀਰਵਾਦ ਸਦਕਾ ਬਹੁਤ ਵੱਡੇ ਕਾਰਜ ਇਕੱਲੇ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਜਿੱਥੇ ਵੀ ਸੇਵਾ ਦਾ ਮੌਕਾ ਮਿਲਦਾ, ਜਿੱਥੇ ਹਜੂਰ ਮਹਾਰਾਜ ਜੀ ਬੱਬੂ ਜੀ ਨੂੰ ਹੁਕਮ ਕਰਦੇ ਨੇ, ਉੱਥੇ ਉਹ ਸੇਵਾਵਾਂ ਨਿਭਾਉਣ ਜਾਂਦੇ ਨੇ। ਸੋ ਮੈਂ ਬੇਨਤੀ ਕਰਾਂਗਾ ਵਰਿੰਦਰ ਦਾਸ ਬੱਬੂ ਜੀ, ਉਹ ਕੀਰਤਨ ਰਾਹੀਂ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਣਗੇ। ਸੋ ਅੱਜ ਦੇ ਇਸ ਸੰਤ ਸੰਮੇਲਨ ਨੂੰ ਕਾਮਯਾਬ ਕਰਨ ਦੇ ਲਈ ਜੋ ਪਿਛਲੇ ਕਾਫੀ ਦਿਨਾਂ ਤੋਂ ਸੇਵਾਵਾਂ ਨਿਭਾ ਰਹੇ ਨੇ, ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ ਰਜਿਸਟਰਡ ਮਹੱਲਾ ਰਹੀਮਪੁਰ ਵਾਲੇ ਬਹੁਤ ਹੀ ਲੰਬੇ ਸਮੇਂ ਤੋਂ ਤਿਆਰੀਆਂ ਕਰ ਰਹੇ ਸੀ, ਬਹੁਤ ਸਫਲ ਨੇ ਆਪਣੇ ਇਸ ਮਕਸਦ ਦੇ ਵਿੱਚ ਜੋ ਸਮਾਜ ਨੂੰ ਸੰਦੇਸ਼ ਦੇਣਾ ਚਾਹੁੰਦੇ ਸੀ। ਸੋ ਜੋ ਸੰਗਤਾਂ ਘਰ ਬੈਠੀਆਂ ਨੇ, ਘਰ ਬੈਠੀਆਂ ਨੂੰ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰਵਾ ਰਹੇ ਨੇ ਕਾਂਸ਼ੀ ਟੀਵੀ, ਰਵਿਦਾਸੀਆ ਸਮਾਜ ਪੰਜਾਬ ਬਾਈ ਲਾਈਵ, ਜੋ ਕਿ ਘਰ ਬੈਠਿਆਂ ਨੂੰ ਸਾਰੀਆਂ ਸੇਵਾਵਾਂ ਨਿਭਾ ਰਹੇ ਨੇ ਔਰ ਘਰ ਬੈਠੇ ਹੀ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਨੇ, ਅੱਜ ਦੇ ਇਸ ਸੰਮੇਲਨ ਵਿੱਚ ਆਪਣੀਆਂ ਹਾਜ਼ਰੀਆਂ ਲਗਾ ਰਹੇ ਨੇ। ਸੋ ਧੰਨਵਾਦੀ ਹਾਂ ਇਹਨਾਂ ਸਾਰੇ ਚੈਨਲਾਂ ਵਾਲਿਆਂ ਦਾ ਜੋ ਘਰ ਬੈਠਿਆਂ ਨੂੰ ਦਰਸ਼ਨ ਕਰ ਰਹੇ ਨੇ, ਕਰਵਾ ਰਹੇ ਨੇ। ਸੋ ਮੈਂ ਬੇਨਤੀ ਕਰਾਂ ਵਰਿੰਦਰ ਦਾਸ ਬੱਬੂ ਜੀ, ਉਹ ਆਪਣੇ ਕੀਰਤਨ ਰਾਹੀਂ ਮਹਾਰਾਜ ਜੀ ਨੂੰ, ਸਾਰੀਆਂ ਸੰਗਤਾਂ ਨੂੰ ਹਜ਼ੂਰ ਮਹਾਰਾਜ ਦੇ ਚਰਨਾਂ ਨਾਲ ਜੋੜਨਗੇ ਜੀ। ਵਰਿੰਦਰ ਦਾਸ ਬੱਬੂ ਜੀ। ਸੋ ਇਸ ਹਲਕੇ ਦੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਉਹ ਵੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣ ਦੇ ਲਈ ਆ ਰਹੇ ਨੇ। ਸੋ ਇਸ ਹਲਕੇ ਦੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹਨਾਂ ਦਾ ਬੇਟਾ ਈਸ਼ਾਨ ਚੱਬੇਵਾਲ ਜੀ ਜੋ ਐਮਐਲਏ ਹੁਣੇ-ਹੁਣੇ ਇਲੈਕਸ਼ਨ ਲੜੇ ਨੇ, ਉਹ ਵੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣ ਦੇ ਲਈ ਪਹੁੰਚ ਰਹੇ ਨੇ। ਸੋ ਮੈਂ ਬੇਨਤੀ ਕਰਾਂ ਵਰਿੰਦਰ ਦਾਸ ਬੱਬੂ ਜੀ, ਉਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕੀਰਤਨ ਰਾਹੀਂ ਸੰਗਤਾਂ ਨੂੰ ਜੋੜਨ ਜੀ। ਵਰਿੰਦਰ ਦਾਸ ਬੱਬੂ ਜੀ।
ਸਤਨਾਮ ਸਤਨਾਮ ਸਤਨਾਮ। ਹਰ ਸੋਹੀਰਾ ਛਾਡਿ ਕੈ ਕਰ ਹੈ ਆਨ ਕੀ ਆਸ। ਤੇ ਨਰ ਦੋਜਕ ਜਾਏਂਗੇ, ਸਤ ਭਾਖੈ ਰਵਿਦਾਸ। ਬਹੁਤ ਜਨਮ ਵਿਛੁੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਸੰਗਤ ਕਰੀਐ ਸਾਧ ਕੀ, ਬੰਦਿਓ ਕਰੇ ਖੁਦਾਏ। ਲੋਹਾ ਕੰਚਨ ਹੋਤ ਹੈ, ਦੇਖੋ ਪਾਰਸ ਲਾਇ। ਦਾ ਪਿਪਲ ਦਾਸ ਗੁਰੂ ਸਰਵਣ ਦਾਸ, ਗੁਰੂ ਹਰੀ ਦਾਸ ਰਜੋਇ। ਸੋ ਹਮਰੀ ਰਖਿਆ ਕਰੈ, ਵਿਘਨ ਨ ਲਾਗੈ ਕੋਇ। ਧੰਨ ਧੰਨ ਸਤਿਗੁਰ ਗਰੀਬ ਦਾਸ, ਵੰਦੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਜਪੋ ਜੀ ਸਤਨਾਮ, ਸਤਨਾਮ, ਸਤਨਾਮ। ਆਦਰਨੀਯ ਗੁਰੂ ਪ੍ਰੇਮਿਓ, ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਅਸੀਮ ਅਪੰਮ ਕਿਰਪਾ ਹੋ ਰਹੀ ਹੈ ਕਿ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਪਵਿੱਤਰ ਅੰਮ੍ਰਿਤਮਈ ਬਾਣੀ ਦੇ ਗੋਦ ਦਾ ਆਨੰਦ ਅਸੀਂ ਸਾਰੀਆਂ ਗੁਰੂ ਪਿਆਰੀ ਸੰਗਤਾਂ ਮਾਣ ਰਹੀਆਂ ਹਨ। ਔਰ ਡੇਰਾ ਸੰਤ ਸਰਵਣਦਾਸ ਜੀ ਸੱਚਖੰਡ ਬੱਲਾ ਦੇ ਗੱਦੀ ਨਸ਼ੀਨ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ, ਚੇਅਰਮੈਨ ਸ੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਸੀਰ ਗੋਵਰਧਨਪੁਰ ਵਾਰਾਣਸੀ, ਜਿਹਦੇ ਦਰਸ਼ਨ ਕਰ ਰਹੇ ਆ, ਉਹਨਾਂ ਦੇ ਚਰਨ ਪਰਸ ਰਹੇ ਆ, ਉਹਨਾਂ ਦੇ ਚਰਨਾਂ ਦੀ ਧੂੜੀ ਨੂੰ ਆਪਣੇ ਮਸਤਕ ਤੇ ਲਗਾ ਕੇ ਆਪਣੇ ਜੀਵਨ ਨੂੰ ਪਵਿੱਤਰ ਪੁਨੀਤ ਬਣਾ ਰਹੇ ਆ।